ਲੋਹੜੀ ਦਾ ਤਿਉਹਾਰ ਹੈ। ਲੋਹੜੀ ਜੋ ਖੁਸ਼ੀਆਂ ਦਾ ਸਬੱਬ ਹੈ, ਹਰ ਕਿਸੇ ਨੂੰ ਖੁਸ਼ੀਆਂ ਦੇ ਕੇ ਜਾਂਦੀ ਹੈ, ਪਰ ਕਈ ਵਾਰ ਸਾਡੀ ਇਹ ਮਨਾਈ ਖੁਸ਼ੀ ਦੂਜਿਆਂ ਲਈ ਦੁੱਖ ਦਾ ਸਬੱਬ ਵੀ ਬਣ ਸਕਦੀ ਹੈ। ਪਤੰਗਬਾਜ਼ੀ, ਨੌਜਵਾਨਾਂ ਨੂੰ ਪਤੰਗਬਾਜ਼ੀ ਦਾ ਬਹੁਤ ਕਰੇਜ਼ ਹੁੰਦਾ ਹੈ। ਲੋਹੜੀ ਵਾਲੇ ਦਿਨ ਸਵੇਰੇ ਚੜ੍ਹਨ ਤੋਂ ਪਹਿਲਾਂ ਹੀ ਨੌਜਵਾਨ ਛੱਤਾਂ ਤੇ ਰੰਗਾਂ ਦੀਆਂ ਪਤੰਗਾਂ ਲੈ ਕੇ ਚੜ੍ਹ ਜਾਂਦੇ ਨੇ ਤੇ ਹੱਥਾਂ ਵਿੱਚ ਹੁੰਦੀ ਹੈ ਚਾਈਨਾ ਦੀ ਡੋਰ। ਅਸੀਂ ਇਹੋ ਜਿਹੇ ਕਈ ਮਾਮਲੇ ਸਾਹਮਣੇ ਵੇਖੇ ਨੇ ਜਦੋਂ ਚਾਈਨਾ ਡੋਰ ਤੇ ਫਿਰ ਜਾਣ ਦੇ ਚਲਦੇ ਇਨਸਾਨ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਨੇ ਤੇ ਕਈ ਵਾਰ ਇਨਸਾਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਹੋਣਾ ਪੈਂਦਾ ਹੈ। ਅਸੀਂ ਆਪਣੇ ਸ਼ੌਂਕ ਲਈ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹਾਂ, ਪਰ ਸਾਡਾ ਇਹ ਸ਼ੌਂਕ ਦੂਜਿਆਂ ਲਈ ਮੌਤ ਦਾ ਸਬੱਬ ਬਣ ਜਾਂਦਾ ਹੈ। ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਆਪਣੇ ਸ਼ੌਂਕ ਲਈ ਕਿਸੇ ਦੂਜੇ ਦੇ ਘਰ ਵਿੱਚ ਮਾਤਮ ਦਾ ਮਾਹੌਲ ਬਣਾ ਦਈਏ। ਸੋ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਅਸੀਂ ਇਸ ਲੋਹੜੀ ਤੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੀਏ। ਬੇਸ਼ੱਕ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਖਤੀ ਕੀਤੀ ਗਈ। ਇਸ ਸਮੇਂ ਡਰੋਨ ਦੀ ਸਹਾਇਤਾ ਨਾਲ ਉਹਨਾਂ ਨੌਜਵਾਨਾਂ ਨੂੰ ਵੇਖਿਆ ਜਾ ਰਿਹਾ ਹੈ ਜੋ ਛੱਤਾਂ ਤੇ ਚਾਈਨਾ ਡੋਰ ਲੈ ਕੇ ਪਤੰਗਬਾਜ਼ੀ ਕਰ ਰਹੇ ਨੇ। ਪੁਲਿਸ ਵੱਲੋਂ ਅਜਿਹੇ ਅਨਸਰਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ, ਪਰ ਲੋੜ ਹੈ ਸਾਨੂੰ ਸਮਝਣ ਦੀ ਕਿ ਅਸੀਂ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੀਏ ਤੇ ਇਸ ਦੇ ਉਲਟ ਉਹ ਡੋਰ ਦਾ ਇਸਤੇਮਾਲ ਕਰੀਏ ਜਿਸ ਦੇ ਚਲਦੇ ਨਾ ਤੇ ਕੋਈ ਸਾਨੂੰ ਨੁਕਸਾਨ ਹੋਵੇ, ਨਾ ਹੀ ਸਾਡੇ ਕਿਸੇ ਆਪਣੇ ਨੂੰ। ਸੋਚੋ, ਕੋਈ ਬੰਦਾ ਆਪਣੇ ਘਰ ਲੋਹੜੀ ਮਨਾਉਣ ਲਈ ਜਾਂਦਾ ਹੋਵੇ, ਹੱਥਾਂ ਵਿੱਚ ਲੋਹੜੀ ਦਾ ਸਮਾਨ ਜਿਵੇਂ ਗੱਚਕ, ਮੂੰਗਫਲੀ ਹੋਵੇ ਤੇ ਅਜਿਹੇ ਸਮੇਂ ਵਿੱਚ ਸਾਡੇ ਵੱਲੋਂ ਕੀਤੀ ਪਤੰਗਬਾਜ਼ੀ ਦੇ ਚਲਦੇ ਚਾਈਨਾ ਡੋਰ ਦੇ ਸੰਪਰਕ ਵਿੱਚ ਬੰਦਾ ਆ ਜਾਵੇ, ਉਸ ਨੂੰ ਸੱਟ ਲੱਗ ਜਾਵੇ, ਤਾਂ ਸੋਚੋ ਉਸ ਘਰ ਵਿੱਚ ਖੁਸ਼ੀਆਂ ਮਨਾਈਆਂ ਜਾਣਗੀਆਂ। ਸਾਨੂੰ ਕੋਈ ਹੱਕ ਨਹੀਂ ਦੋਸਤੋ, ਜੇ ਅਸੀਂ ਕਿਸੇ ਨੂੰ ਖੁਸ਼ੀਆਂ ਨਹੀਂ ਦੇ ਸਕਦੇ ਤੇ ਅਸੀਂ ਉਸ ਪਰਿਵਾਰ ਲਈ ਦੁੱਖ ਦੇ ਭਾਗੀਦਾਰ ਬਣੀਏ। ਦੋਸਤੋ, ਜ਼ਿੰਦਗੀ ਖੁਸ਼ੀਆਂ ਦੇਣ ਦਾ ਨਾਮ ਹੈ। ਸਾਫ਼ ਸੁਥਰੇ ਤਰੀਕੇ ਨਾਲ ਲੋਹੜੀ ਦਾ ਤਿਉਹਾਰ ਮਨਾਈਏ, ਉੱਚੇ ਉੱਚੇ ਲਾਊਡ ਸਪੀਕਰ ਨਾ ਵਜਾਈਏ, ਕਿਉਂਕਿ ਇਸ ਦੇ ਚਲਦੇ ਕਈ ਵਾਰੀ ਬਜ਼ੁਰਗ ਅਤੇ ਬਿਮਾਰ ਬੰਦਿਆਂ ਨੂੰ ਬਹੁਤ ਤਕਲੀਫ ਹੁੰਦੀ ਹੈ। ਲੋਹੜੀ ਵਾਲੇ ਦਿਨ ਲੋਕ ਛੱਤਾਂ ਤੇ ਉੱਚੇ ਉੱਚੇ ਡੈਕ ਲਾ ਕੇ, ਸਾਊਂਡ ਸਪੀਕਰ ਲਾ ਕੇ, ਗਾਣੇ ਲਾ ਕੇ ਲੋਹੜੀ ਦਾ ਤਿਉਹਾਰ ਤੇ ਮਨਾ ਲੈਂਦੇ ਨੇ, ਪਰ ਉਹਨਾਂ ਬਜ਼ੁਰਗਾਂ ਤੇ ਅਸੀਂ ਸੋਚੀਏ, ਉਹਨਾਂ ਬਿਮਾਰ ਮਰੀਜ਼ਾਂ ਦੀ ਸੋਚੀਏ, ਇਸ ਉੱਚੀ ਆਵਾਜ਼ ਦੇ ਚਲਦੇ ਕਿੰਨੀ ਤਕਲੀਫ ਸਹਿਣੀ ਪੈਂਦੀ ਹੈ। ਖੁਸ਼ੀਆਂ ਜ਼ਰੂਰ ਮਨਾਈਏ ਅਸੀਂ, ਪਰ ਇਸ ਤਰ੍ਹਾਂ ਮਨਾਈਏ ਕਿ ਸਾਡੀ ਮਨਾਈ ਖੁਸ਼ੀ ਕਿ ਚਲਦੇ ਕਿਸੇ ਨੂੰ ਦੁੱਖ ਨਾ ਪਹੁੰਚੇ। ਅਸੀਂ ਇਹ ਵੇਖੀਏ ਕਿ ਜੇ ਸਾਡੇ ਨਾਲ ਦੇ ਘਰ ਵਿੱਚ ਬੱਚਿਆਂ ਕੋਲ ਖਾਣ ਲਈ ਗੱਚਕ ਤੇ ਮੂੰਗਫਲੀ ਨਹੀਂ, ਤਾਂ ਅਸੀਂ ਉਹਨਾਂ ਮਾਸੂਮ ਬੱਚਿਆਂ ਨੂੰ ਗੱਚਕ ਤੇ ਮੂੰਗਫਲੀ ਲਿਆ ਕੇ ਉਹਨਾਂ ਨਾਲ ਲੋਹੜੀ ਦੀਆਂ ਖੁਸ਼ੀਆਂ ਸਾਂਝੀਆਂ ਕਰੀਏ। ਜੇ ਕਿਸੇ ਸਾਡੇ ਨਾਲ ਦੇ ਘਰ ਦੇ ਕੋਲ ਬੱਚਿਆਂ ਕੋਲ ਪਤੰਗਬਾਜ਼ੀ ਲਈ ਪੈਸੇ ਨਹੀਂ, ਡੋਰ ਲਈ ਸਿਰਫ ਪੈਸੇ ਨਹੀਂ, ਤਾਂ ਅਸੀਂ ਉਹਨਾਂ ਨੂੰ ਪਤੰਗਬਾਜ਼ੀ ਲਈ ਪਤੰਗਾਂ ਲਿਆ ਕੇ ਦਈਏ, ਡੋਰ ਲਿਆ ਕੇ ਦਈਏ।
ਕਿਉਂਕਿ ਜੇ ਅਸੀਂ ਕਿਸੇ ਨੂੰ ਖੁਸ਼ੀਆਂ ਦਿਆਂਗੇ ਤਾਂ ਪਰਮਾਤਮਾ ਸਾਨੂੰ ਵੀ ਖੁਸ਼ੀਆਂ ਦੇਗਾ। ਜਦੋਂ ਤੁਸੀਂ ਕਿਸੇ ਨੂੰ ਦੁੱਖ ਵਿੱਚ ਖੁਸ਼ੀਆਂ ਦੇ ਕੇ ਆਉਂਦੇ ਹੋ ਤਾਂ ਉਹ ਬੰਦਾ ਤੁਹਾਨੂੰ ਕਿੰਨੀਆਂ ਅਸੀਸਾਂ ਦਿੰਦਾ ਹੈ ਤੇ ਇਸ ਤੋਂ ਬਾਅਦ ਤੁਹਾਡੇ ਘਰ ਵਿੱਚ ਕਿੰਨੀਆਂ ਖੁਸ਼ੀਆਂ ਆਉਂਦੀਆਂ ਨੇ। ਅਸੀਸਾਂ ਲਈਏ ਤੇ ਪ੍ਰਣ ਕਰੀਏ ਕਿ ਅਸੀਂ ਇਸ ਵਾਰ ਲੋਹੜੀ ਤੇ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਾਂਗੇ। ਧੰਨਵਾਦ। ਦੋਸਤੋ, ਕੱਲ੍ਹ ਲੋਹੜੀ ਦਾ ਤਿਉਹਾਰ ਹੈ।